ਸਕੂਲ ਵਾਲੇ ਸਾਰੇ ਸਟਾਫਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਬੱਚੇ ਜਿਹੜੇ ਨੇ ਉਹ ਟੇਲਰ ਮਾਰਕੀਟ ਵਾਲੀ ਗਲੀ ਦੇ ਵਿੱਚ ਸਭ ਤੋਂ ਅੱਗੇ ਲੈ ਜਾਣ, ਟੇਲਰ ਮਾਰਕੀਟ ਵਾਲੀ ਗਲੀ ਦੇ ਵਿੱਚ।
ਚੱਪਲਾਂ ਲਾ ਦੋ।
ਤੇ ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਕਿਸੇ ਨੇ ਵੀ ਟਰੈਕਟਰ ਜਿਹੜਾ ਉਹ ਆਪਦੀ ਮਰਜ਼ੀ ਨਾਲ ਨਹੀਂ ਤੋਰਨਾ। ਜਿਵੇਂ ਜਿਵੇਂ ਸੇਵਾਦਾਰ ਟਰੈਕਟਰਾਂ ਨੂੰ ਤੋਰਨਗੇ, ਉਵੇਂ ਉਵੇਂ ਟਰੈਕਟਰ ਤੋਰਨੇ ਆ ਤੇ ਕਿਸੇ ਨੇ ਵੀ ਅੱਗੇ ਪਿੱਛੇ ਕੱਢਣ ਦੀ ਜਿਹੜੀ ਕੋਸ਼ਿਸ਼ ਹੈ ਉਹ ਨਹੀਂ ਕਰਨੀ, ਅੱਗੇ ਪਿੱਛੇ ਨਹੀਂ ਕੱਢਣ ਦੀ ਕੋਸ਼ਿਸ਼ ਕਰਨੀ। ਸੋ ਹੁਣ ਜਿਹੜੀ ਹੈ ਸੂਖਮ ਅਰਦਾਸ ਹੋਣੀ ਹੈ ਭਾਈ। ਸੂਖਮ ਅਰਦਾਸ ਤੋਂ ਬਾਅਦ ਆਪਾਂ ਤੁਰਨਾ ਹੈ। ਤੇ ਮਹਾਂਪੁਰਖਾਂ ਵੱਲੋਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਵਿਸ਼ੇਸ਼ ਤੌਰ ਤੇ ਬੇਨਤੀ ਹੈ ਵੀ ਕਿਸੇ ਨੇ ਵੀ ਕੋਈ ਸ਼ਰਾਰਤਬਾਜ਼ੀ ਜਾਂ ਹੁੱਲੜਬਾਜ਼ੀ ਨਹੀਂ ਕਰਨੀ। ਜੇ ਕੋਈ ਸ਼ਰਾਰਤ ਕਰਦਾ ਜਾਂ ਹੁੱਲੜਬਾਜ਼ੀ ਕਰਦਾ ਦਿਸ ਗਿਆ, ਪੰਜਾਬ ਪੁਲਿਸ ਦੇ ਸੇਵਾਦਾਰ ਵੀ ਸੇਵਾ ਨਿਭਾ ਰਹੇ ਨੇ, ਪਰ ਉਹਨਾਂ ਤੋਂ ਲਹਿਦੀ ਜਿਹੜੀ ਸਿੰਘਾਂ ਵਾਲੀ ਸੇਵਾ ਹੈ ਉਹ ਫਿਰ ਜਿਹੜੀ ਹੈ ਉਹ ਸਥਾਨਾਂ ਵੱਲੋਂ ਕੀਤੀ ਜਾਏਗੀ। ਕੋਈ ਵੀ ਇਸ ਗੱਲ ਦਾ ਬੁਰਾ ਨਾ ਮਨਾਵੇ, ਕਿਉਂਕਿ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਇਹ ਸ਼ਹੀਦਾਂ ਦੇ ਸਮਾਗਮ ਨੇ।
ਸਾਡੇ ਲਈ ਤਿੰਨ ਮਹੀਨਿਆਂ ਦੇ ਬੱਚੇ ਤੋਂ ਲੈ ਕਰਕੇ ਅੱਸੀ ਸਾਲ ਦੇ ਬਾਬਿਆਂ ਨੇ ਆਪਣਾ ਖੂਨ ਡੋਲਿਆ। ਕਾਹਦੇ ਲਈ? ਸਾਨੂੰ ਸੁੱਖ ਦੇਣ ਵਾਸਤੇ। ਤੇ ਅਸੀਂ ਅੱਜ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨਾ, ਸੰਗਤਾਂ ਨੂੰ ਦੱਸਣਾ ਵੀ ਸਾਡੇ ਵੱਡ ਵਡੇਰਿਆਂ ਨੇ ਸਾਡੇ ਲਈ ਕੀ ਕੁਰਬਾਨੀਆਂ ਦਿੱਤੀਆਂ। ਤੇ ਇਹ ਜਿਹੜੀਆਂ ਯਾਦਾਂ ਨੇ ਪਿਆਰ ਨਾਲ, ਸਤਿਕਾਰ ਨਾਲ ਅਤੇ ਗੁਰੂ ਦੇ ਪਿਆਰ ਵਿੱਚ ਭਿੱਜ ਕੇ ਚੜ੍ਹਦੀ ਕਲਾ ਨਾਲ ਆਪਾਂ ਨਿਭਾਉਣੀਆਂ ਨੇ। ਸੋ ਹੁਣ ਸਾਰੀਆਂ ਸੰਗਤਾਂ ਨੇ ਅਰਦਾਸ ਵਿੱਚ ਹਾਜ਼ਰੀ ਲਵਾਉਣੀ ਆ। ਅਰਦਾਸ ਤੋਂ ਬਾਅਦ ਆਪਾਂ ਆਗਿਆ ਲੈਣੀ ਭਾਈ, ਜਕਾਰਿਆਂ ਦੀ ਗੂੰਜ ਦੇ ਨਾਲ ਨਗਰ ਕੀਰਤਨ ਤੋਰਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਏ। ਸਭ ਥਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸ਼ਮਸ਼ੇਰੇ ਪਿਤਾ ਪੁੱਤਰਾਂ ਦੇ ਦਾਨੀ ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ, ਉਪਦੇਸ਼ ਜੀ ਦਾ ਧਿਆਨ ਧਰ ਕੇ ਬੋਲਣਾ ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਸੱਚੇ ਪਾਤਸ਼ਾਹ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਡੇਰਾ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਕ ਮੰਡੀ ਅਰਨੀਵਾਲਾ ਵਿਖੇ ਤੋਂ ਮਹਾਂਪੁਰਖਾਂ ਦੇ ਪਵਿੱਤਰ ਅਸਥਾਨਾਂ ਤੋਂ ਮਹਾਰਾਜ, ਅਸਥਾਨਾਂ ਦੇ ਸੇਵਾਦਾਰ ਸਰਬੱਤ ਇਲਾਕੇ ਦੀਆਂ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅੱਜ ਸਤਿਕਾਰਯੋਗ ਸੰਤ ਬਾਬਾ ਪ੍ਰੇਮ ਸਿੰਘ ਜੀ ਮਹਾਰਾਜ ਚੌਦਵੇਂ ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਅੱਜ ਜੋੜ ਮੇਲੇ ਦੀ ਆਰੰਭਤਾ ਨਗਰ ਕੀਰਤਨ ਦੇ ਰੂਪ ਵਿੱਚ ਕਰਨ ਲੱਗੇ ਨੇ। ਆਪ ਜੀ ਨੇ ਕਿਰਪਾ ਕਰਨੀ ਸਤਿਗੁਰੂ, ਆਪ ਜੀ ਦੇ ਪਵਿੱਤਰ ਸਰੂਪ ਪਾਲਕੀ ਦੇ ਵਿੱਚ ਸੁਭਾਇਮਾਨ ਕੀਤੇ ਗਏ ਨੇ ਮਹਾਰਾਜ। ਪੰਜ ਪਿਆਰੇ, ਦੋ ਨਿਸ਼ਾਨਚੀ ਸਿੰਘ ਮਹਾਰਾਜ ਕੌਮ ਦੀ ਅਗਵਾਈ ਕਰ ਰਹੇ ਨੇ। ਕਿਰਪਾ ਕਰਨੀ ਚੜ੍ਹਦੀ ਕਲਾ ਦੇ ਨਾਲ ਨਗਰ ਕੀਰਤਨ ਪੜਾਵਾਂ ਤੋਂ ਆਰੰਭ ਹੋਵੇ ਅਤੇ ਚੜ੍ਹਦੀ ਕਲਾ ਦੇ ਨਾਲ ਹੀ ਮਹਾਰਾਜ ਪੜਾਵਾਂ ਦੀ ਸਮਾਪਤੀ ਵੱਲ ਪਹੁੰਚੇ।
ਰਸਤੇ ਦੀਆਂ ਵਾਧਾ ਘਾਟਾਂ ਨੂੰ ਦੂਰ ਕਰਨਾ, ਹਰ ਮੈਦਾਨ ਫਤਿਹ ਕਰਨੀ, ਸੇਵਾਦਾਰਾਂ ਨੂੰ ਸੁਮੱਤ ਬਖਸ਼ਣੀ ਮਹਾਰਾਜ, ਹਰ ਇੱਕ ਦੀ ਮਨੋਕਾਮਨਾ ਪੂਰੀ ਕਰਨੀ, ਚੱਲਿਆ ਕਦਮ ਕਦਮ ਲੇਖੇ ਵਿੱਚ ਲਾਉਣਾ। ਕਰੋ ਕਿਰਪਾ ਮਹਾਰਾਜ, ਆਪ ਆਪਣਾ ਆਸ਼ੀਰਵਾਦ ਦੇ ਕਰਕੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਨਗਰ ਕੀਰਤਨ ਨੂੰ ਚੱਲਣ ਦੀ ਆਗਿਆ ਬਖਸ਼ਿਸ਼ ਕਰੋ। ਦਿਓ ਅਸੀਸ, ਸੁਖ ਹੋਵੇ ਨਾਮ ਚਿਤ ਆਵੇ ਗੁਰੂ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ ਸ਼ਹੀਦਾਂ।
ਜਿਹੜੀ ਪਾਲਕੀ ਵਾਲੀ ਗੱਡੀ ਲੱਗੇਗੀ, ਉਸ ਤੋਂ ਬਾਅਦ ਜਿਹੜੀ ਸਟੇਜ ਵਾਲੀ ਟਰਾਲੀ ਉਹ ਲੱਗੇਗੀ, ਉਸ ਤੋਂ ਬਾਅਦ ਤਰਤੀਬਵਾਰ ਜਿਹੜੀਆਂ ਗੱਡੀਆਂ ਨੇ ਉਹ ਲਾਉਣ ਦੀ ਖੇਚਲਾ ਕਰਨੀ ਹੈ ਜੀ। ਕਿਸੇ ਨੇ ਵੀ ਜਲਦਬਾਜ਼ੀ ਨਹੀਂ ਕਰਨੀ, ਸਾਰਿਆਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਪਿਆਰ ਦਾ ਸਬੂਤ ਦੇਣਾ। ਕਲੱਚ ਹੌਲੀ ਦੇਣੇ ਛੱਡਣਾ, ਕਾਹਲ ਨਹੀਂ ਕਰਨੀ ਵੀਰ ਜੀ। ਕਲੱਚ ਆਰਾਸਤੇ ਦਾ ਆਰਾਮ ਨਾਲ ਛੱਡਣ ਦੀ ਕਿਰਪਾਲਤਾ ਕਰਨੀ ਹੈ। ਚਲੋ ਜੀ, ਚੱਲਣ ਦੀ ਖੇਚਲਾ ਕਰੋ ਜੀ। ਚਲੋ ਜੀ, ਚਲੋ ਚਲੋ, ਚੱਲਣ ਦੀ ਕਿਰਪਾਲਤਾ ਕਰੀਏ। ਸਾਡੇ ਸਾਡੇ ਲੰਘੀ ਚਲੋ।
ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ, ਨੀ ਸੰਗਤ ਬਾਟੇ ਵਾਲਾ ਅੰਮ੍ਰਿਤ।
ਪਿਤਾ ਦਸ਼ਮੇਸ਼ ਕੋਲੋਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ।
ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ, ਜੋ ਮਹਾਂਪੁਰਖਾਂ ਦੇ ਪਾਵਨ ਦਰਬਾਰ ਤੇ ਮਹਾਨ ਸ਼ਹੀਦੀ ਜੋੜ ਮੇਲੇ ਮਨਾਏ ਜਾਂਦੇ ਨੇ। ਉਹਨਾਂ ਜੋੜ ਮੇਲਿਆਂ ਦੇ ਸਬੰਧ ਅੰਦਰ ਅੱਜ ਮਹਾਂਪੁਰਖਾਂ ਦੇ ਪਾਵਨ ਦਰਬਾਰ ਤੋਂ ਮਹਾਨ ਨਗਰ ਕੀਰਤਨ ਆਰੰਭ ਹੋਇਆ, ਜੋ ਪੜਾਅ ਦਰ ਪੜਾਅ ਹੁੰਦਾ ਹੋਇਆ ਸ਼ਾਮ ਨੂੰ ਮਹਾਂਪੁਰਖਾਂ ਦੇ ਪਾਵਨ ਦਰਬਾਰ ਤੇ ਸਮਾਪਤ ਹੋਏਗਾ। ਇਸ ਵਕਤ ਨਗਰ ਕੀਰਤਨ ਨਵ ਨਿਰਮਾਣ ਸਕੂਲ ਦੇ ਅੰਦਰ ਪਹੁੰਚਿਆ, ਜਿੱਥੇ ਉਸ ਦੇ ਉਹਦੇ ਸਟਾਫ ਵੱਲੋਂ, ਇੰਚਾਰਜਾਂ ਵੱਲੋਂ ਸੰਗਤਾਂ ਦੀ ਸੇਵਾ ਕੀਤੀ ਰਾ- ਜਾ ਰਹੀ ਹੈ, ਜਲ ਪਾਣੀ ਛਕਾਇਆ ਜਾ ਰਿਹਾ ਹੈ। ਆਪ ਦੇਖ ਰਹੇ ਹੋ, ਸੰਗਤਾਂ ਦਾ ਇਕੱਠ ਠਾਠਾਂ ਮਾਰਦਾ ਮਹਾਂਪੁਰਖਾਂ ਦੇ ਘਰ ਦੀਆਂ ਖੁਸ਼ੀਆਂ ਲੈ ਰਿਹਾ ਹੈ। ਸ਼ਹੀਦਾਂ ਸਿੰਘਾਂ ਦੀ ਯਾਦ ਦੇ ਅੰਦਰ ਇਹ ਮਹਾਨ ਜੋੜ ਮੇਲੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਏ ਜਾ ਰਹੇ ਨੇ। ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਜੋੜ ਮੇਲਿਆਂ ਵਿੱਚ ਇੱਕੀ ਦਸੰਬਰ ਨੂੰ ਦਿਨ ਵੀਰਵਾਰ ਮਹਾਂਪੁਰਖਾਂ ਦੇ ਪਾਵਨ ਦਰਬਾਰ ਤੇ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਲਾਹਾ ਪ੍ਰਾਪਤ ਕਰੀਏ। ਆਏ ਹੋਏ ਬੁਲਾਰਿਆਂ ਪਾਸੋਂ ਹਾਰਜਾ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਰਤਨ ਤੇ ਕੀਤੇ ਆ ਪੁਲਿਸ ਵੱਲੋਂ?
ਸਾਡਾ ਜਿਹੜਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਮਹਾਰਾਜ ਦਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਸੰਬੰਧੀ ਜਿਹੜੇ ਫੁੱਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟ ਕੀਤੇ ਹੋਏ ਨੇ। ਪਰਮਾਤਮਾ ਦੀ ਕਿਰਪਾ ਨਾਲ ਬਿਲਕੁਲ ਸ਼ਾਂਤਮਈ ਢੰਗ ਨਾਲ ਜਿਹੜਾ ਇਹ ਕੰਪਲੀਟ ਕੀਤਾ ਜਾਵੇਗਾ।
ਪਬਲਿਕ ਵੱਲੋਂ ਪੂਰਾ ਤੁਹਾਨੂੰ ਸਹਿਯੋਗ ਦਿੱਤਾ ਜਾ ਰਿਹਾ?
ਪੂਰਾ ਸਹਿਯੋਗ ਹੈ ਜੀ ਮੰਡੀ ਵਾਸੀਆਂ ਦਾ, ਹਰ ਇੱਕ ਕੰਮ 'ਚ ਬਹੁਤ ਸਹਿਯੋਗ ਦੇ ਰਹੇ ਨੇ ਤੇ ਮੈਂ ਅੱਗੇ ਵੀ ਇਹਨਾਂ ਤੋਂ ਉਮੀਦ ਕਰਦਾ ਵੀ ਸਾਨੂੰ ਪੂਰਾ ਸਹਿਯੋਗ ਦੇਣਗੇ।
ਅੱਜ ਦੇ ਨਗਰ ਕੀਰਤਨ ਬਾਰੇ ਸਾਨੂੰ ਜਾਣਕਾਰੀ ਦਿਓ।
ਸਭ ਤੋਂ ਪਹਿਲੇ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅੱਜ ਇੱਥੇ ਸਾਰੇ ਨਗਰ ਕੀਰਤਨ ਤੇ ਆਵਦੇ ਬੱਚਿਆਂ ਨੂੰ ਲੈ ਕੇ, ਵਿਦਿਆਰਥੀਆਂ ਨੂੰ ਲੈ ਕੇ ਬੜਾ ਹੀ ਮਾਣ ਮਹਿਸੂਸ ਕਰ ਰਹੇ ਹਾਂ ਕਿ ਸਾਨੂੰ ਅੱਜ ਇਹ ਖੁਸ਼ੀ ਦੇ ਦਿਨ ਦੇ ਵਿੱਚ ਸ਼ਾਮਿਲ ਹੋਣ ਦਾ ਬੜਾ ਹੀ ਵਧੀਆ ਮੌਕਾ ਦਿੱਤਾ ਹੈ। ਸਕੂਲ ਦੇ ਤਰਫ ਤੋਂ ਅੱਜ ਅਸੀਂ ਬੱਚਿਆਂ ਨੂੰ ਨਗਰ ਕੀਰਤਨ ਤੇ ਲਿਆਏ ਹਾਂ ਤਾਂ ਕਿ ਉਹ ਆਪਣੇ ਧਰਮ ਬਾਰੇ ਤੇ ਆਪਣੇ ਸਿੱਖਾਂ ਦੇ ਜਿਹੜੇ ਗੁਰੂ ਸੀ, ਜਿਨ੍ਹਾਂ ਨੇ ਆਪਣੇ ਪਰਿਵਾਰ ਸਮੇਤ ਆਪਦੀ ਸਾਰੀ ਅ, ਜਿਹੜੇ ਪਰਿਵਾਰ ਨੂੰ ਆਪਦੇ ਉਹ।
ਦੁਨੀਆ ਤੋਂ ਵਾਰ ਦਿੱਤਾ ਤੇ ਅਸੀਂ ਬੜਾ ਹੀ ਮਾਣ ਮਹਿਸੂਸ ਕਰਦੇ ਹਾਂ। ਸਾਡੇ ਦਿਲ 'ਚ ਇੰਨਾ ਕੁ ਉਤਸ਼ਾਹ ਹੈ ਕਿ ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ। ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਕਿ ਅਸੀਂ ਆਪਦੇ ਅ, ਇਹ ਨਗਰ ਕੀਰਤਨ ਦੇ ਉਤਸ਼ਾਹ ਨੂੰ ਅਸੀਂ ਬਿਆਨ ਕਰ ਸਕੀਏ ਤੇ ਸਾਨੂੰ ਅੱਜ ਬੜਾ ਹੀ ਮਾਣ ਹੈ ਕਿ ਅਸੀਂ ਇੱਥੇ ਖੜ੍ਹੇ ਹਾਂ, ਅੱਜ ਨਗਰ ਕੀਰਤਨ ਵਿੱਚ ਸ਼ਾਮਿਲ ਹੋਏ ਹਾਂ ਤੇ ਆਪਦੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਿੱਖ ਧਰਮ ਬਾਰੇ ਅਸੀਂ ਜਿਹੜੀ ਹੈ ਸਿੱਖਿਆ ਦੇ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ। ਸਤਿ ਸ਼੍ਰੀ ਅਕਾਲ।
ਹਰ ਸਾਲ ਇਹ ਨਗਰ ਕੀਰਤਨ ਨਿਕਲਦਾ, ਹਰ ਸਾਲ ਤੁਸੀਂ ਸ਼ਾਮਲ ਹੁੰਦੇ ਹੋ?
ਹਾਂਜੀ, ਅਸੀਂ ਹਰ ਸਾਲ ਸਾਨੂੰ ਇਹ ਬੜਾ ਹੀ ਵਧੀਆ ਮੌਕਾ ਦਿੱਤਾ ਜਾਂਦਾ ਹੈ। ਅਸੀਂ ਆਪਦੇ ਵਿਦਿਆਰਥੀਆਂ ਨੂੰ ਲੈ ਕੇ ਇੱਥੇ ਜ਼ਰੂਰ ਸ਼ਾਮਿਲ ਹੁੰਦੇ ਹਾਂ ਤੇ ਆਪਦੇ ਉਤਸ਼ਾਹ ਨੂੰ ਜ਼ਾਹਿਰ ਕਰਦੇ ਹਾਂ।
ਬੱਚਿਆਂ ਦਾ ਜੋ ਮਤਲਬ ਇੱਕ ਅਹ, ਕੀ ਕਹਿ ਸਕਦੇ ਆ ਆਪਣਾ ਵੀ ਰੁਝਾਨ ਆ ਜਿਹੜਾ ਬੱਚਿਆਂ ਦਾ, ਉਹ ਤੁਸੀਂ ਇਹ ਸਿੱਖੀ ਵੱਲ ਤੁਸੀਂ ਮੋੜ ਰਹੇ ਹੋ, ਤੁਹਾਡੇ ਵਾਸਤੇ ਬਹੁਤ ਹੀ ਇੱਕ ਚੰਗੀ ਅਸੀਂ ਗੱਲ ਮੰਨਦੇ ਆ ਵੀ ਜਿਹੜੇ ਬੱਚੇ ਆ ਜਿਹੜੇ ਆ ਸਾਰੇ ਸਿੱਖੀ ਵੱਲ ਮੁੜ ਰਹੇ ਆ, ਬੜੀ ਚੰਗੀ ਗੱਲ ਹੈ।
ਹਾਂਜੀ। ਹਾਂਜੀ।
ਅਸੀਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ
ਧੰਨਵਾਦ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਦੁਬਾਰਾ ਸਤਿ ਸ਼੍ਰੀ ਅਕਾਲ ਕਿ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਆਪਦੇ ਇੱਥੇ ਬੱਚਿਆਂ ਨੂੰ ਲੈ ਕੇ ਆਏ ਹਾਂ। ਸਤਿ ਸ਼੍ਰੀ ਅਕਾਲ।
ਹਾਂ। ਆ ਕਾਕੇ, ਤੁਸੀਂ ਕਿਹੜੇ ਸਕੂਲ ਦੇ ਵਿੱਚੋਂ ਆਏ ਹੋ, ਅੱਜ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਹੋ?
Radiant Public Senior Secondary School ਤੋਂ।
ਅੱਛਾ, ਤੁਹਾਨੂੰ ਮਤਲਬ ਇਹ ਸਿੱਖੀ ਬਾਰੇ, ਇਸ ਨਗਰ ਕੀਰਤਨ ਬਾਰੇ ਅਹ, ਕਿਹਨੇ ਤੁਹਾਨੂੰ ਤਿਆਰ ਕੀਤਾ ਹੈ?
ਸਰ, ਅਧਿਆਪਕਾਂ ਨੇ, ਸਕੂਲ ਦੇ ਅਧਿਆਪਕਾਂ ਨੇ।
ਹਾਂ, ਤੁਹਾਡੇ ਸਕੂਲ ਦੇ ਅਧਿਆਪਕਾਂ ਨੇ?
ਹਾਂਜੀ।
ਤਾਂ ਤੁਸੀਂ ਅਹ, ਇਹ ਦੱਸ ਸਕਦੇ ਹੋ ਵੀ ਜਿਹੜਾ ਅੱਜ ਦਾ ਦਿਨ, ਇਹ ਜਿਹੜੇ ਪੋਹ ਦੇ ਦਿਨ ਹੈ, ਇਹ ਨਗਰ ਕੀਰਤਨ ਵਾਸਤੇ ਜਾਂ ਕਿਉਂ ਚੁਣੇ ਜਾਂਦੇ ਆ?
ਹਾਂਜੀ। ਹਾਂਜੀ। ਸਰ, ਕਿਉਂਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਅ, ਨੂੰ ਸ਼ਹੀ- ਅ, ਕੁਰਬਾਨੀ ਦਿੱਤੀ ਸੀ ਉਹਨਾਂ ਨੇ ਇਸ ਦਿਨ।
ਕਿੰਨਾ ਕੁ ਤੁਹਾਡੇ ਵਿੱਚ, ਤੁਹਾਡੇ ਸਟਾਫ ਦੇ ਵਿੱਚ ਜਾਂ ਤੁਹਾਡੇ ਵਿੱਚ ਉਤਸ਼ਾਹ ਹੈ ਇਸ ਨਗਰ ਕੀਰਤਨ ਪ੍ਰਤੀ?
ਸਰ, ਉਤਸ਼ਾਹ ਤਾਂ ਬਹੁਤ ਆ। ਹਾਂਜੀ।